ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਜਿਵੇਂ ਤੁਹਾਡੇ ਲਈ ਪਹਿਲਾਂ 1.5-2 ਮਹੀਨੇ ਲਗਾਤਾਰ ਵਲੌਗ ਲੈ ਕੇ ਆਇਆ ਸੀਗਾ ਜੀ, ਹੁਣ ਫੇਰ ਆਪਣੇ ਵਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ 28 ਮਾਰਚ, 15 ਦੇ ਕਰੀਬ ਚੇਤ ਹੋ ਗਿਆ, ਦੇਸੀ ਮਹੀਨਾ ਪਹਿਲਾ ਚੱਲ ਰਿਹਾ ਜੀ। ਆਪਣੇ ਦੇਸੀ ਮਹੀਨੇ ਅਕੋਰਡਿੰਗ ਪਹਿਲਾ ਮਹੀਨਾ ਚੇਤ ਦਾ ਚੱਲ ਰਿਹਾ ਜੀ। ਠੀਕ ਹੈ ਜੀ, ਪਹਿਲਾ ਦਿਨ ਦੀ ਐਕਟੀਵਿਟੀ ਜੋ ਹੋਊਗੀ, ਦਿਨ ਦੀ ਜੋ ਕੰਮਕਾਰ ਕਰਾਂਗੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਲਗਾਤਾਰ ਮਹੀਨੇ ਦੀ ਜੋ ਵੀ ਕੰਮਕਾਰ ਹੋਣਗੇ, ਉਹ ਤੁਹਾਡੇ ਸਾਹਮਣੇ ਡੇਲੀ ਦੇ ਵਲੌਗ ਵਿੱਚ ਆਇਆ ਕਰਨਗੇ ਜੀ। ਲਓ ਜੀ, ਸਭ ਤੋਂ ਪਹਿਲਾਂ ਪੰਛੀਆਂ ਨੂੰ ਚੋਗਾ ਤੋਂ ਸ਼ੁਰੂ ਕਰਦੇ ਹਾਂ ਕਿ ਪਹਿਲਾਂ ਵੀ ਪਾਉਂਦੇ ਹੁੰਦੇ ਸੀਗੇ ਕਿ ਦਾਣੇ, ਜੋ ਪੰਛੀ ਇੱਥੇ ਆ ਕੇ ਵਿਚਾਰੇ ਆਪਦਾ ਭੋਜਨ ਛਕ ਲੈਂਦੇ ਆ ਜੀ। ਠੀਕ ਹੈ, ਚਲੋ ਰੱਬ ਇਸੇ ਤਰ੍ਹਾਂ ਹੀ ਸੇਵਾ ਕਰਾਉਂਦਾ ਰਹੇ। ਆ ਨਿੰਮਾਂ ਦਾ ਕਾਰਨ ਦੱਸਿਓ ਜੀ ਕੀ ਹੈ? ਨਿੰਮ ਸਾਰੇ ਹੀ ਸੁੱਕ ਗਏ ਨੇੜ ਤੇੜ ਦੇ ਸਾਰੇ ਜਿੰਨੇ ਨਿੰਮ ਹੈ। ਆ ਦੇਖੋ, ਇਹਦੇ ਵਿੱਚ ਕੋਈ ਵੀ ਪੱਤਾ ਇੱਕ ਤੁਹਾਨੂੰ ਹਰਾ ਨਹੀਂ ਮਿਲੂਗਾ ਨਾ ਜੀ। ਸਾਰੇ ਮਾਲਵੇ ਏਰੀਏ ਦੇ ਨਿੰਮ ਹੈ, ਸਾਰੇ ਸੁੱਕ ਚੁੱਕੇ ਆ। ਇੰਨੀ ਕੜੱਤਣ ਦੇ ਵਿੱਚ ਵੀ ਦੇਖੋ ਹਨਾ ਕਿ ਇਹਨੂੰ ਕੋਈ ਬਿਮਾਰੀ ਲੱਗ ਗਈ। ਹਾਂਜੀ, ਚਲੋ ਆਜੋ ਫਿਰ ਆਪਣੇ ਦਿਨ ਦੀ ਬਾਕੀ ਐਕਟੀਵਿਟੀ ਵੀ ਤੁਹਾਨੂੰ ਦਿਖਾਉਣੇ ਆ, ਕੀ ਕੰਮਕਾਰ ਹੁੰਦੇ ਆ। ਠੀਕ ਹੈ, ਥੋੜੇ ਦਾਣੇ ਹੋਰ ਪਾ ਦਈਏ ਇਹਨਾਂ ਨੂੰ। ਉੱਤੇ ਹੇਠਾਂ ਕੀੜਿਆਂ ਦਾ ਭੌਣ ਹੈ, ਉੱਥੇ ਵੀ ਪਾਵਾਂਗੇ। ਇੱਥੇ ਕੀੜਿਆਂ ਦਾ ਭੌਣ ਆ ਜੀ। ਆਹ ਦੇਖੋ, ਇਹਨਾਂ ਨੇ ਵਿਚਾਰਿਆਂ ਨੇ ਆਪਦਾ ਮੀਤ, ਆਪਣੇ ਉਹ ਸ਼ਹਿਰਾਂ ਵਾਲਿਆਂ ਨੂੰ ਹੈ ਨਹੀਂ ਨਾ ਕਿ ਉਹ ਘੁੰਮ ਕੇ ਅੱਜ ਉਹ ਸ਼ਾਪਿੰਗ ਕਰ ਆਂਦੀ, ਉਹ ਸ਼ਾਪਿੰਗ ਕਰ ਆਂਦੀ। ਸਾਡੇ ਤਾਂ ਆਹ ਵਲੌਗ ਹੈ ਦੇਸੀ, ਸਾਨੂੰ ਤਾਂ ਸਾਰਾ ਕੁਝ ਕਰਨਾ ਪੈਂਦਾ ਹੈ। ਇਹ ਨਹੀਂਗਾ ਕਿ ਅੱਜ ਅਸੀਂ ਕਾਰ ਲਿਆਂਦੀ, ਅੱਜ ਥਾਰ ਲਿਆਂਦੀ। ਹਾਂਜੀ,
ਡੈਡੀ, ਮੈਨੂੰ ਤਾਂ ਡੰਡਾ ਪੈਰ ਤੱਕ ਨਹੀਂ ਫਿਰਦੀ ਹੈ।
ਡੰਡਾ ਹੋਰ ਮਾਰਦੇ ਐ ਖੋਲੇ।
ਹਾਂ।
ਇਹਨਾਂ ਦਾ ਹੀ ਖਾਂਦੇ ਆ, ਇਹਨਾਂ ਦਾ ਦਿੱਤਾ ਹੀ ਹੈ ਬਈ, ਇਹਨਾਂ ਦਾ ਦਿੱਤਾ ਹੀ ਖਾਂਦੇ ਆ ਆਪਾਂ। ਆਪਣਾ ਸ਼ਹਿਰਾਂ ਵਾਲਾ ਕੰਮ ਨਹੀਂ ਮੀਤ, ਕਦੇ ਥਾਰ ਲਿਆਂਦੀ, ਕਦੇ ਬਲੈਰੋ ਲਿਆਂਦੀ, ਤੇ ਅੱਜ ਬਈ ਅਸੀਂ ਘੁੰਮਣ ਗਏ ਆ। ਆਪਣਾ ਤਾਂ ਆਹ ਵਲੌਗ ਹੁੰਦੇ ਆ ਦੇਸੀ, ਠੀਕ ਹੈ। ਤੁਹਾਡੇ ਲਈ ਆਹ ਸਵਾਲ ਹੈ ਜੀ, ਇਹ ਦਰਖਤ ਦਾ ਨਾਮ ਦੱਸਿਓ ਕਾਹਦਾ ਦਰਖਤ ਹੈ। ਠੀਕ ਹੈ, ਇਹਨੂੰ ਜਿਹੜੇ ਫਲ ਲੱਗਦੇ ਬਹੁਤ ਮਹਿੰਗੇ ਹੈ। ਤੇ ਆਹ ਇੱਧਰ ਗੰਢੇ ਗੁੰਡੇ, ਮਿਰਚਾਂ, ਸਬਜ਼ੀ ਲਾਈਏ ਥੋੜੀ ਜਿਹੀ। ਆ ਇੱਧਰ ਤੜਕੋ ਤੜਕੇ ਜ਼ੋਰ ਲਵਾਤਾ ਵਿਚਾਰੇ ਦਾ, ਆ ਗੱਭਰੂ ਦਾ।
ਜ਼ੋਰ ਲੱਗ ਕੇ ਹੀ ਕੰਮ ਬਣੂ।
ਇਹ ਕੱਲ੍ਹ ਨਾ ਇੱਥੇ ਵੀ ਪਾਇਆ ਸੀ, ਪਰ ਇਹਦੇ ਵਿੱਚ ਵੀ ਹਜੇ ਤੱਕ ਕੋਈ ਨਹੀਂ ਪੰਛੀ।
ਇੱਧਰ ਆਲ੍ਹਣੇ ਪਾਇਆਂ ਨੂੰ 15-20 ਦਿਨ ਤਾਂ ਹੋ ਗਏ ਜੀ, ਠੀਕ ਹੈ। ਹਜੇ ਤੱਕ ਤਾਂ ਕੋਈ ਇਹਦੇ ਵਿੱਚ ਪੰਛੀ ਆਇਆ ਨਹੀਂਗਾ, ਪਰ ਆਪਣੇ ਵੱਲੋਂ ਕੋਸ਼ਿਸ਼ ਆ ਜੀ, ਠੀਕ ਹੈ ਜੀ। ਤੇ ਉਧਰ ਘੁੱਗੀ ਦੇ ਬਾਹਰ ਨਾ ਛਟੀਆਂ ਚੱਕ ਰਹੇ ਸੀਗੇ ਤੇ ਘੁੱਗੀ ਦੇ ਬੱਚਿਆਂ ਨੂੰ ਮਤਲਬ ਜਿਹੜੇ ਆਂਡੇ ਸੀਗੇ ਤੇ ਉਹ ਸਾਥੋਂ ਮਤਲਬ ਰੱਖਣ ਲਈ ਜਗ੍ਹਾ ਨਹੀਂ ਥਿਆਈ ਵਿੱਚ, ਪਹਿਲਾਂ ਸੀਗੇ ਉਹਦੇ ਵਿੱਚ ਹੁੰਦੇ ਸੀਗੇ ਆਪਣੇ ਛਟੀਆਂ ਦੇ ਵਿੱਚ, ਠੀਕ ਹੈ ਜੀ। ਫਿਰ ਅਸੀਂ ਕੀ ਕੀਤਾ ਕਿ ਆਹ ਆਲ੍ਹਣੇ ਲਿਆਂਦੇ ਨਵੇਂ, ਠੀਕ ਹੈ, ਪਰ ਇਹਦੇ ਵਿੱਚ ਘੁੱਗੀ ਨੇ ਆਪਦੇ ਆਂਡੇ ਚੱਕ ਕੇ ਇਹਦੇ ਵਿੱਚ ਨਹੀਂ ਰੱਖੇ। ਲਓ ਜੀ, ਇੱਕ ਵਾਰੀ ਹੋਰ ਫੇਰ ਆਪਾਂ ਜਿਹੜੀ ਚੋਗਾ ਇਹਨਾਂ ਛੱਤ ਦੇ ਉੱਪਰ ਖਿਲਾਰਦੇ ਆ, ਇੱਥੇ ਪੰਛੀ ਵਧੀਆ ਆ ਜਾਂਦੇ ਆ। ਲਓ ਜੀ,
ਕਿਹੜਾ?
ਜਿਹੜਾ ਉਹ ਸਿਰ ਦੁਖਦੇ ਗੋਲੀਆਂ ਵਾਲਾ ਪੱਤਾ ਹੈ, ਉਹ ਤੇ ਰੇਟ ਕਿੰਨਾ ਲਿਖਿਆ ਹੁੰਦਾ?
ਉਹ ਤਾਂ 23-40 ਰੁਪਏ ਲਿਖਿਆ ਹੁੰਦਾ।
ਉਹ ਪੈਂਦਾ ਦਸਾਂ ਦਾ ਨਾ।
ਦਸਾਂ ਦਾ, ਹਾਂ।
ਹਾਂ, ਆਹ ਦੇਖ ਲਓ ਬਈ, 36 ਪ੍ਰਿੰਟ ਹੈ ਤੇ ਹੁੰਦਾ ਦਸਾਂ ਦਾ ਨਾ ਡਾਕਟਰ।
36 ਰੁਪਏ ਪ੍ਰਿੰਟ ਆ ਉਹਦਾ। ਹਾਂ।
ਇਹ ਦੇਖੋ ਨਾ,
ਹੁਣ ਮੈਨੂੰ ਐ ਲੱਗਦਾ ਵੀ ਰੋਟਾਵੇਟਰ ਵਾਲਾ ਜਾ ਵੜੇ ਨਾ ਤਾਂ ਛਿੱਟਾ ਦੇ ਦਿਆਂਗੇ ਤੇ ਉਹ ਘਰੇ ਟਰੈਕਟਰ ਸਾਰਾ ਕੁਝ ਘਰੇ ਖੜਾ ਹੋਣਾ।
ਗੱਲ ਤਾਂ ਫਿਰ ਹਲ ਪਾਲ ਤਾਂ ਗਏ ਨਾ ਚਲੋ, ਜਦੋਂ ਬਲਦ ਹੀ ਗਏ, ਚਲੋ ਹਲ ਤਾਂ ਗਏ, ਆਪਣੇ ਘਰੇ ਕਹੀ ਨਹੀਂ ਕਿਸੇ ਦੇ,
ਸਹੀ ਗੱਲ।
ਹਾਂ,
ਕਹੀ ਤਾਂ ਹੈਗੀ ਐ, ਕਈ ਕਸਗਾ ਨਹੀਂ ਹੋ ਸਕਦਾ, ਕਹੀ ਤਾਂ ਹੈਗੀ।
ਕਸੀਆ ਨਹੀਂ। ਤੇ ਆ ਅੱਗੇ ਕਸੌਲੀਆਂ ਹੁੰਦੀਆਂ, ਉਹ ਵਿਖਾ ਦੇ।
ਕਹੀ ਹੈਗੀ ਤਾਂ ਹੈ ਤੇ ਉਹ ਥੱਲੇ ਵੀ ਲੱਗਦੀ ਹੈ।
ਅੱਗੇ ਜਾਂਦੇ ਆ, ਉਹ ਖੇਤੋਂ ਲੈ ਕੇ ਆਉਂਦੇ ਤੇ ਘਰੋਂ ਲੈ ਜਾਂਦੇ, ਤੇ ਮੋਢਾ ਨਾ ਘਸ ਜਾਂਦਾ ਸੀ ਝੱਗਾ 'ਚ।
ਹਾਂਜੀ ਹਾਂਜੀ,
ਹੂੰ। ਇੱਕ ਤਾਂ ਯਾਰ ਉਹ ਬਲੱਡ ਜਿੱਤਦੇ ਹਰੀਆਂ।
ਪਹਿਲਾਂ ਤਾਂ ਮੈਨੂੰ ਲੈ ਕੇ ਜਾਂਦਾ ਕਿ ਨਾਲ ਤਾਂ ਮੇਰੇ ਨਾਲ ਵਢਾ ਲੈ, ਨਾਲੇ ਆਪ ਨਾਲ।
ਆਹ
ਅੱਧੇ ਇੱਕ ਦਾਤੀ ਉਹਦੇ ਕੋਲੇ, ਅੱਧੋ ਅੱਧੀ ਹੋ ਗਈ ਆਪਣੀ।
ਆਹ ਤਾਂ ਚੱਲਦਾ ਹੀ ਆ ਨਾ, ਨਾਲੇ ਤੂੰ ਮਤਲਬ ਮੇਰੇ ਨਾਲ ਵਢਾ ਲਏ, ਨਾਲੇ ਆਪਦੇ ਵੱਢ ਲਈ।
ਤੇ ਦੋ ਨਿਕਲੋ ਪੈਰਾਂ ਦੇ।
ਤੇ ਫਿਰ ਦਾਤੀ ਹੈ ਕਿੱਥੇ?
ਆਹ ਬੰਦੇ ਵੀ ਐਂ ਕਰਦੇ ਆ, ਇਹ ਤੋਂ ਬੈਠ ਕੇ ਪੈਰਾਂ ਭਾਰੇ ਤੋਂ ਆਹ ਬੰਦੇ ਤੋਂ ਵੇਖ ਲੈ ਤੂੰ।
ਅਸੀਂ ਗੱਡਾ ਤਾਂ ਖੜਾ ਹੁੰਦਾ ਹੀ ਇੱਥੇ, ਤੇ ਪੱਠੇ ਲਿਆਉਣੇ ਸਾਡੇ ਵਾਲੇ ਉਸ ਰਾਹ ਤੋਂ, ਇੱਥੇ ਲਿਆ ਕੇ ਪੰਡਾਂ ਨਾਲ ਸਿੱਟਦੇ ਜਵਾਕ।
ਹੂੰ। ਆਹੋ, ਬਥੇਰਾ ਕੁਛ ਕਰਦੇ।
ਹੂੰ
ਬੰਦੇ ਨਿਕੰਮੇ ਹੋ ਗਏ ਬਾਬਾ, ਹੁਣ ਫੋਨਾਂ ਨੇ ਪੱਟਤੇ।
ਹੁਣ ਜੇ ਤੂੰ ਪਾਣੀ ਲਾਇਆ ਨਾ ਅੱਜ ਰਾਤ ਨੂੰ, ਜਾਂ ਤਾਂ ਕਿਸੇ ਤੋਂ ਵੱਢ ਕੇ ਲਾਏਂਗਾ ਨਾ, ਅੱਜ 2 ਦਿਨਾਂ 'ਚ ਲੈ ਆਏਗਾ।
ਹੂੰ। ਆਹੋ, ਵੀ ਵੜਦਾ ਨਹੀਂ ਵਿੱਚ ਉਹਦੇ।
ਹਾਂ,
ਹੁਣ ਤਾਂ ਬਾਬੇ ਵੀ ਫੋਨ ਹੀ ਵੇਖੀ ਜਾਂਦੇ
ਹੂੰ
ਹੁਣ ਜਿੰਨਾ ਚਿਰ ਇਉਂ ਆ ਨਾ ਵੀ
ਆ।
ਹੂੰ
ਜਿੰਨਾ ਚਿਰ ਜਮਾਂ ਰੇਹੜੀ ਨਹੀਂ ਨਾ ਜਾਂਦੀ, ਹਾਂ,
ਬਾਬੇ ਵੀ ਹੁਣ ਤਾਂ ਛਮਕ ਛੱਲੋ ਹੀ ਵੇਖੀ ਜਾਂਦੇ ਫੋਨ ਤੇ ਬੈਠੇ।
ਹੂੰ
ਤੇ ਉਹਨਾਂ ਚਿਰ ਤੂੰ ਪੱਠੇ ਨਹੀਂ ਲਿਆਉਂਦਾ, ਭਾਵੇਂ ਤਿੰਨ ਬੰਦੇ ਲਾਉਣ ਸੁੱਕੇ। 36 ਕਿੱਲੇ ਕਣਕ ਕੱਢਣੀ, ਚੱਲ ਤੂੰ ਦੋ ਤੋਂ ਪੱਠਿਆਂ ਪੁੱਠਿਆਂ ਦੇ ਤਿੰਨ ਕੱਢ ਦੇ।
ਹੂੰ ਹੂੰ।
ਅੱਛਾ, ਉਹ ਕੱਢ ਕੇ ਤੇ ਸਾਰੀ ਦਿਹਾੜੀ ਰੁਲੇ ਰਹਿੰਦੇ। ਉਹ ਗੱਡਾ ਪੱਠਿਆਂ ਦਾ ਲਿਆਉਣਾ, ਕੁਤਰ ਕੇ ਪਾ ਕੇ ਫੇਰ ਆਪਦੇ ਘਰੇ ਜਾਣਾ। ਜੇ ਲੋੜ ਪੈਂਦੀ
ਸੀਪੀ ਚੱਕਣ ਗਿਆ।
ਇੱਕ ਮਿੰਟ ਕਰੀ।
4 ਵਜੇ ਫੇਰ ਹਲ ਜੋੜਨਾ, ਰੰਬੜ ਭੰਨਣੀ।
ਹਾਂ ਹਾਂ
ਤਾਂ ਬਰਾਨੀ ਸੀ ਜਿਹੜਾ ਇੱਕੇ ਦਿਨ ਲੱਗਦਾ ਸੀ, ਇੱਕੇ ਦਿਨ ਬੀਜਣਾ ਹੀ ਬੀਜਣਾ ਸੀ ਉੱਥੇ।
ਹੂੰ ਹੂੰ
ਉਹ ਯਾਰ
ਕਿਉਂ ਲਹੂ ਪੀਤਾ ਤੂੰ?
ਹੈਂ?
ਉਹ
ਕਿਉਂ ਲਹੂ ਪੀਤਾ ਤੂੰ?
ਹੂੰ।
ਨਹੀਂ ਯਾਰ, ਕੋਈ ਨਹੀਂ,
ਹਾਂ,
ਇਹਨੇ ਕੀਤਾ ਕੁਝ?
ਗਰੀਬ ਗਰੀਬ
ਕੀਤਾ?
ਨਹੀਂ, ਕੀ ਕੀਤਾ ਤੂੰ?
ਉਹ ਗਰੀਬ ਬੰਦਾ।
ਆਹੀ ਤਾਂ ਵੇਖਿਆ ਨੀ ਕਿਤੇ ਤੂੰ ਹਲ ਜੋੜੀ ਫਿਰਦਾ।
ਹੁਣ ਤੂੰ ਇੱਧਰ ਨਹੀਂ,
ਨਹੀਂ ਨਹੀਂ, ਮੇਰੀ ਗੱਲ ਸੁਣ।
ਕਟਾਏਗਾ ਬੁੜੇ
ਗੱਲ ਆਪਾਂ ਕਰਦੇ
ਨਹੀਂ ਨਹੀਂ, ਇਹ
ਬੁੜੇ ਨੂੰ, ਬੁੜੇ ਨੂੰ ਕਟਾਏ।
ਨਹੀਂ ਯਾਰ, ਆਏ ਬੁੜੇ ਬੰਦੇ ਨਾਲ ਜਿਹੜਾ ਕਰੇ ਯਾਰ।
ਨਹੀਂ ਯਾਰ, ਇਹ ਲੱਗਿਆ ਪਿਆ ਕਿਹੜੇ ਵੇਲੇ ਦਾ?
ਚੱਲ ਕੋਈ ਨਹੀਂ, ਕੋਈ
ਮੇਰੀ ਗੱਲ ਸੁਣ, ਉਹ ਖੁਰਾਕਾਂ ਹੈਗੀਆਂ ਹੁਣ?
ਇਹ ਅਸੀਂ ਉਹ ਜਵਾਕ ਹੀ ਬਣਾਈ ਗਏ।
ਨਹੀਂ, ਪਹਿਲਾਂ ਮੈਨੂੰ ਐਂ ਦੱਸ ਦੇ, ਉਹ ਘਿਓ ਹੈਗੇ, ਦੁੱਧ ਹੈਗੇ ਉਹ?
ਉਹ
ਤੇ ਘਿਓ ਖਵਾਈ ਦੇ ਕਿਸੇ ਨੂੰ ਹੈਗਾ ਘਿਓ ਤਾਂ
ਹੈਂ? ਨਹੀਂ ਨਹੀਂ, ਮੇਰੀ ਗੱਲ ਸੁਣ, ਨਹੀਂ ਹੈ ਨਹੀਂ ਬਾਈ ਉਹ।
ਉਨੀ ਜ਼ਿਮੀਂਦਾਰ
ਨਹੀਂ
ਨਹੀਂ ਨਹੀਂ, ਹੈ ਨਹੀਂ ਉਹ ਚੀਜ਼ ਹੈ ਹੀ ਨਹੀਂ ਹੁਣ।
ਸੀਰੀ ਸੀਰੀ ਨੂੰ
ਹੈ। ਉਹ ਤਾਂ
ਮੇਰੀ ਗੱਲ ਸੁਣ ਵੀ ਹੁਣ ਹਰੇਕ ਬੰਦਾ ਦਵਾਈ ਖਾਂਦਾ, ਹੁਣ ਹਰੇਕ ਬੰਦਾ ਗੋਲੀ ਖਾ ਕੇ ਚੱਲਦਾ, ਤੇ ਉਦੋਂ ਕੋਈ ਖਾਂਦਾ ਸੀ?
ਪੱਠਿਆਂ 'ਚ ਵੀ ਰੇਹ ਸਪਰੇ ਹੈ ਸਾਰਾ ਕੁਝ। ਹੂੰ ਹੂੰ, ਗੱਲ ਤਾਂ ਸਹੀ ਹੈ।
ਹੁਣ ਹੈ ਹੀ ਨਹੀਂ ਸਰੀਰਾਂ 'ਚ, ਰੇਹ ਸਪਰੇਅ ਬਾਹਲੀ ਪੈਣ ਲੱਗ ਪਈ।
ਜੇ ਖਾਂਦਾ ਨਾ ਕੰਮ ਕੁੰਮ ਵੇਲੇ ਅੱਧੇ ਬੰਦੇ ਫੇਰ ਜ਼ਰੂਰ
ਮੇਰੀ ਗੱਲ ਸੁਣ, ਅੱਗੇ ਬੰਦੇ ਪਸ਼ੂ ਛੋਲੇ ਖਾਂਦੇ ਸੀ, ਹੁਣ ਬੰਦਿਆਂ ਨੂੰ ਨਹੀਂ ਮਿਲਦੇ।
ਨਹੀਂ ਮਿਲਦੇ।
ਨਹੀਂ ਮਿਲਦੇ, ਉਹ ਤਾਂ ਗੱਲ ਹੈ।
ਤੇ ਜੇ ਵਾਢੀਆਂ ਮੂਡੀਆਂ ਵੇਲੇ ਨਾ
ਨਹੀਂ, ਮੈਂ ਤਾਂ ਛੋਲੇ ਖਾਣਾ।
ਨਹੀਂ ਯਾਰ, ਤੂੰ ਭਾਵੇਂ ਯਾਰ ਖਾਂਦਾ, ਉਹ ਗੱਲ ਉਹ ਚੀਜ਼ ਹੁਣ ਹੋਰ ਆ।
ਆਏ ਖਾ ਤਾਂ ਲੈ, ਪਰ ਉਹ ਗੱਲ ਨਹੀਂ। ਉਹ ਨਾ ਜਦੋਂ ਤੁਹਾਡੇ ਵਰਗੇ ਹੁੰਦੇ ਸੀ ਅਸੀਂ,
ਆ ਸੰਜੀਤ,
ਉਦੋਂ ਯਾਰ ਦੁੱਧ 'ਚ ਵੀ ਤਾਕਤ ਸੀ,
ਤੁਹਾਡੇ ਗੀਜੇ ਭਰੇ ਹੁੰਦੇ ਸੀ ਉਦੋਂ,
ਹੂੰ
ਪਸ਼ੂਆਂ ਨੂੰ ਛੋਲੇ ਪੈਂਦੇ ਸੀ।
ਹਾਂ
ਗੀਜੇ ਭਰੇ ਹੁੰਦੇ ਸੀ, ਨਾਲ ਦਾ ਵੀ ਲੈ ਲੈਂਦਾ ਸੀ ਲੱਪ, ਉਹਦਾ
ਹਾਂ
ਹਾਂ,
ਕੋਲੇ ਖੜਾ ਹੁੰਦਾ।
ਤੇ ਆਹ ਸਰਜੀਤ ਵੀ ਫਿਰਦਾ, ਤੇ ਉਨੀ ਖੁਰਾਕ ਤਾਂ ਜਾਂਦੀ ਸੀ ਸੀਰੀ ਦੀ ਤੇ ਉਨੀ ਆਪਦੇ ਪੁੱਤ ਦੀ ਜਾਂਦੀ ਸੀ ਬਰਾਬਰ।
ਹੂੰ ਹੂੰ ਉਦੋਂ ਸਮਝਦੇ ਨਹੀਂ ਸੀ ਨਾ।
ਇਹ ਨਹੀਂ ਗੱਲ ਵੀ ਉਹ ਤੇਰੀ ਅੱਡ ਜਾਵੜੀ ਉਹ ਅੱਡ ਜਾਵੜੀ, ਨਹੀਂ, ਉਸੇ ਭਾਂਡੇ 'ਚ।
ਉਹ ਆਂਹਦੇ ਸੀ ਉਸੇ ਨੇ ਤਾਂ ਕੰਮ ਕਰਨਾ,
ਹਾਂ,
ਹੂੰ
ਤੇ ਜੇ ਉਹਨੂੰ ਭੁੱਖਾ ਰੱਖਿਆ ਜਾਂ ਖੁਰਾਕ ਨਾ ਦਿੱਤੀ ਤਾਂ।
ਫਿਰ ਫੱਗਣ ਆ ਗਿਆ, ਫੱਗਣ ਆ ਗਿਆ, ਉਹਨੇ ਜ਼ਿਮੀਂਦਾਰ ਨੇ ਆਖਣਾ
ਹੂੰ, ਹੁਣ ਫਰਕ ਪੈ ਗਿਆ ਹਨਾ, ਤੇ ਹੁਣ ਤਾਂ ਥੋੜਾ ਜਿਹਾ ਬਾਹਲਾ।
ਹੁਣ ਤਾਂ ਉਹ ਆਪਣੇ ਤਾਂ ਐਂ ਆਖਦੇ ਨੇ ਵੀ ਤੂੰ ਘਰੇ ਖਾ ਜਾ ਤੇ ਉਹਦੀ ਉੱਥੇ ਲੈ ਜਾ, ਐਂ ਹੁੰਦਾ।
ਹਾਂ।
ਵੀੜੀ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ
ਹੂੰ,
ਸਾਰਾ। ਸਾਡੇ ਬੰਦੇ ਨੇ ਇਕੱਲੇ ਨੇ ਕੱਢਣਾ ਉਹਨੇ, ਸਾਰਾ ਦਿਨ ਡਰਮੀ ਤੇ ਰੁੱਗ ਲਾਉਣੇ ਉਹਨੇ ਸਾਡੇ ਹੈੱਡ ਨੇ।
ਕਿਹਨੇ?
ਤੇ ਸਾਡਾ ਫੂਲਾ ਲਾਂਗਾ ਛੱਡਦਾ ਹੁੰਦਾ ਸੀ ਤੇ ਮੈਂ ਬੱਠਲ ਚੱਕਦਾ ਹੁੰਦਾ ਸੀ, ਤੇ ਅਸੀਂ ਤਿੰਨੇ ਕੱਢੀ ਜਾਂਦੇ ਹੁੰਦੇ ਸੀ।
ਹੂੰ,
ਤੇ ਆਹ
ਸਹੀ ਮੈਨੇ ਤਾਂ ਬਈ ਤੇਰੇ ਕੋਲ ਖੁਰਾਕਾਂ ਦਾ ਬਹੁਤ ਫਰਕ ਹੈ, ਮੰਨਣ ਨਾ ਮੰਨਣ ਯਾਰ।
ਨਹੀਂ ਉਨੀ ਸਾਨੂੰ ਫੱਗਣ ਆ ਜਾਂਦਾ। ਜ਼ਿਮੀਂਦਾਰ ਨੇ ਪਤਾ ਕੀ ਕਰਨਾ, ਆ ਲੈ ਵੀ 2 ਕਿਲੋ ਘਿਓ
ਹੂੰ
ਇੱਥੇ ਹੀ ਰੱਖ, ਰੱਖ ਲੈ, ਤੈਨੂੰ ਦੁੱਧ ਦਾ ਆ ਗਿਆ।
ਹੂੰ
ਐਡਾ ਕੌਲਾ ਪਿੱਤਲ ਦੇ ਹੁੰਦੇ ਸੀ, ਭਰ ਕੇ ਲਾਲ ਰੱਤਾ ਜਿਵੇਂ ਸੂਏ ਦਾ ਪਾਣੀ ਹੁੰਦਾ, ਐਡਾ ਮੋਟਾ।
ਹੂੰ ਹੂੰ ਹੂੰ,
ਹੁਣ ਤਾਂ ਆਉਂਦੇ ਨਹੀਂ ਗੇ, ਉਦੋਂ ਐਡਾ ਮੋਟਾ ਹੁੰਦਾ ਸੀ ਪਾਣੀ।
ਹਾਂਜੀ ਹਾਂਜੀ।
ਪਾ ਕੇ ਨਾ ਤੇ ਉਹ ਆਪਦੇ ਹੱਥ ਨਾਲ ਹੀ ਉਹ ਪਾ ਜਾਂਦਾ, ਲੈ ਵੀ ਖਿੱਚ ਲੈ ਜਾਂ ਹੁਣ ਚੱਲ ਆਦਾ।
ਹੂੰ ਹੂੰ, ਬਿਨਾਂ ਨੰਬਰੀ, ਬਿਨਾ ਨੰਬਰੀ, ਬਿਨਾ ਨੰਬਰੀ,
ਆ ਬਹੁਤ ਖਜੂਰਾ ਮੂੰਹ ਆ, ਬਿਨਾਂ ਨੰਬਰੀ ਨਹੀਂ ਆਉਂਦੀ।
ਬਿਨਾ ਨੰਬਰੀ।
ਆਹ ਖਜੂਰ ਮੂੰਹ ਵਾਲਾ ਜੀ, ਖਜੂਰ ਮੂੰਹ ਵਾਲਾ ਕਿਤੇ।
ਆਹ ਤਾਂ ਪੱਕਾ ਪਾਉਂਗਾ। 11 ਵਜੇ ਤੇ ਲੱਗਿਆ 11। ਕਦੇ ਬੰਦੇ ਦੇ ਗਾਂ ਦਾ ਮੂੰਹ ਲੱਗਿਆ ਵੇਖਿਆ? ਆਹ ਬੰਦੇ ਦੇ ਗਾਂ ਦਾ ਮੂੰਹ, ਬਾਂਦਰ ਦਾ ਮੂੰਹ ਤਾਂ ਬੰਦੇ ਦੇ ਵੇਖਿਆ ਨਾ, ਕਦੇ ਗਾਂ ਦਾ ਮੂੰਹ ਵੇਖਿਆ? ਆਹ ਬੰਦੇ ਤੇ ਲੱਗਿਆ ਗਾਂ ਦਾ ਮੂੰਹ, ਆ ਵੇਖ ਲਓ, ਲੱਗਦਾ ਨਾ ਜਮਾਂ ਹੀ। ਬੰਦੇ ਦਾ ਕੀ ਹਾਲ ਆ, ਐ ਨਾ ਕਰਾਇਆ ਕਰੋ ਯਾਰ ਬਾਈ। ਅੱਜ ਕਿਵੇਂ ਹੋਲਾ ਮਹੱਲਾ ਮਨਾਇਆ ਸੀ
ਨਹੀਂ ਨਹੀਂ, ਕਾਲਜ ਗਏ ਸੀ ਬਾਈ।
ਕਾਲਜ 'ਚ? ਕੀ ਆ ਕੀ ਹਾਲ ਕੀਤਾ ਯਾਰ,
ਕਾਲਜ ਬਸ ਉਹ ਨਾਲ ਵਾਲੇ ਨੇ ਲਾਤਾ ਰੰਗ ਯਾਰ, ਮੈਂ ਤਾਂ ਆਖਿਆ ਸੀ ਨਾਲ ਆਓ, ਨਾਲ ਵਾਲੇ ਨੇ ਲਾਤਾ ਰੰਗ।
ਬਾਲਾ ਲਵੇਟ ਛੱਡਿਆ ਪਤੰਦਰ।
ਹੋਰ ਯਾਰ ਬਾਈ।
ਤੁਹਾਨੂੰ ਵਿਖਾਉਣੇ ਖੇਤ ਖੂਤ ਫਿਰ ਤੇ ਕਣਕਾਂ ਕਿਵੇਂ ਦੇਖੋਗਾ ਕਿੰਨੇ ਕੁ ਦਿਨ, ਹਿਸਾਬ ਕਿਤਾਬ ਲਾਓ ਜੀ। ਤੇ ਖੇਤ ਬਾਈ ਜਿਹੜਿਆਂ ਨੂੰ ਬਾਹਰਲਿਆਂ ਨੂੰ ਕਿੰਨੇ ਕੁ ਯਾਦ ਆਉਂਦੇ ਆ। ਕਣਕਾਂ ਦਾ ਬਾਈ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ।
ਠੀਕ ਹੈ ਜੀ। ਤੇ ਗੁਰਵਿੰਦਰ ਤੋਂ ਗੈਰੀ ਹੋ ਗਿਆ। ਸਾਡੇ ਪਿੰਡ ਵੀ ਬਾਈ ਹੈਗਾ, ਨਾਮ ਗੁਰਵਿੰਦਰ ਸੀ ਤੇ ਚੰਡੀਗੜ੍ਹ ਜਾ ਕੇ ਗੈਰੀ ਹੋ ਗਿਆ ਜੀ। ਆ ਕੱਚੇ ਖਾਲੇ ਜੇ ਬਈ, ਕਿਹੜੇ ਕਿਹੜੇ ਵੀਰ ਜਿਹੜੇ ਬਾਹਰਲੇ ਤੁਰੇ ਆ ਵੱਟਾਂ ਤੇ, ਆਉਂਦੇ ਆ ਯਾਦ ਬਾਹਰਲਿਆਂ ਨੂੰ ਬਈ। ਆਹ ਦਿਨ ਨਹੀਂ ਭੁੱਲਣੇ ਯਾਰ, ਮੈਂ ਵੀ ਬਾਹਰ ਰਹਿ ਕੇ ਆਇਆ ਬਈ, ਦੇਖਿਆ, ਪਰ ਆਹ ਜਿਹੜੇ ਆਹ ਨਜ਼ਾਰੇ ਆ ਨਾ, ਆਹ ਜਿਹੜੇ ਹੁਣ ਇੱਥੇ ਖੇਤ ਆਪਦੇ ਆਜ਼ਾਦੀ ਨਾਲ ਘੁੰਮਣਾ, ਠੀਕ ਹੈ ਜੀ, ਆਪਦੀ ਵੱਖਰੀ ਜਿਹੜੀ ਖੁਸ਼ਬੂ ਹੈ, ਵਾਕਈ ਸੁਣਦੇ ਹੁੰਦੇ ਸੀ ਮਿੱਟੀ ਦੀ ਖੁਸ਼ਬੂ ਆ, ਹੈਗੀ ਆ ਸਿਸਟਮ ਸਾਰਾ ਕੁਝ ਹੈਗਾ ਬਈ। ਤੁਹਾਨੂੰ ਮੋਟਰਾਂ ਦਿਖਾਉਣੇ ਆ, ਦੋ ਮੋਟਰਾਂ ਆਹ ਵਾਲੇ ਪਾਸੇ ਬਈ ਆਪਣੀਆਂ, ਇੱਕ ਮੱਛੀ ਮੋਟਰ ਹੈ, ਇੱਕ ਦੂਜੀ ਮੋਟਰ ਹੈ ਜੀ, ਠੀਕ ਹੈ। ਉਹ ਆਪਣਾ ਜਿਹੜਾ ਇੱਧਰਲਾ ਕੋਠਾ ਜਿਹੜਾ ਆਪਣੀ ਆਮ ਮੋਟਰ ਹੈ, ਦੂਜੇ ਪਾਸੇ ਮੱਛੀ ਮੋਟਰ ਹੈ ਜੀ। ਇਹੋ ਜਿਹੀਆਂ ਲੱਖਾਂ ਹੀ ਦਾਤੀਆਂ ਮੁਕਾਤੀਆਂ, ਵੱਢ ਵੱਢ ਹਰਾ, ਲੱਖਾਂ ਹੀ ਦਾਤੀਆਂ ਮੁਕਾਤੀਆਂ, ਕਿੰਨੀਆਂ ਹੀ ਢੋਲਕੀਆਂ ਜ਼ਹਿਰ ਇਹਦੇ ਵਿੱਚ ਪਾਤਾ ਬਈ। ਆਹ ਸਾਰਾ ਜ਼ਹਿਰ ਜਿਹੜਾ ਬਈ ਆਪਾਂ ਯਾਰ ਖਾਂਦੇ ਆ ਨਾ, ਆਹ ਤੁਸੀਂ ਦੇਖੋ, ਆਪਾਂ ਇਹ ਨਹੀਂ ਕਹਿੰਦੇ ਮੇਰਾ ਯਾਰ ਆਪਦੇ ਖੇਤ ਦੀ ਆਪ ਮੈਂ ਵੀਡੀਓ ਬਣਾਈ ਹੈ, ਠੀਕ ਹੈ, ਪਰ ਇਹ ਗੱਲ ਇਹ ਹੈ ਕਿ ਆਪਾਂ ਕਹਿੰਦੇ ਯਾਰ ਸਿਹਤ ਨਹੀਂ ਠੀਕ, ਐਂ ਨਹੀਂ ਜਿਉਂ ਤਿਉਂ, ਝਾੜ ਦੇ ਮਾਰੇ ਕਰਨਾ ਪੈਂਦਾ, ਹੁਣ ਕੀਤਾ ਕੀ ਜਾਏ ਯਾਰ, ਹਨਾ। ਆਪਾਂ ਜਿਹੜੀ ਕਣਕ ਆ ਚਲੋ ਆਪਾਂ ਰੱਖ ਲਾਂਗੇ ਆਪਦੇ ਲਈ, ਪਰ ਕਿਸੇ ਨੂੰ ਤਾਂ ਖਵਾਵਾਂਗੇ ਨਾ, ਠੀਕ ਹੈ ਜੀ। ਜਿਹੜਾ ਆਪਾਂ ਜ਼ਹਿਰ ਜੋ ਵੀ ਖੇਤਾਂ ਦੇ ਵਿੱਚ ਰੇਹ ਸਪਰੇਅ ਜੋ ਪਾਉਣੇ ਆ, ਆਪਾਂ ਨਹੀਂ ਤਾਂ ਕਿਸੇ ਨੂੰ ਤਾਂ ਖਵਾਵਾਂਗੇ। ਵਾਹਣ ਬਹੁਤ ਪੁਰਾਣਾ ਬਈ, ਵਾਹਣ ਜਿਹੜੇ ਪੁਰਾਣੇ ਆ ਬਹੁਤ ਘੱਟ ਵੇਖਣ ਨੂੰ ਮਿਲਦੇ ਆ। ਆ ਬਈ ਊਂ ਤਾਂ ਸੁੱਕਦਾ ਜਾਂਦਾ ਹੁਣ। ਤੇ ਇੱਧਰ ਜਿਹੜੇ ਹਰਿਆਲੀ ਹਰਿਆਲੀ, ਬਾਈ ਨੇ ਬੂਟੇ ਹੀ ਬੂਟੇ ਲਾ ਰੱਖੇ ਆ। ਖੇਤ ਨੂੰ ਜਾਂਦੇ ਵੇਲੇ ਨਾ ਰਾਹ 'ਚ ਹੈ ਹਰਪਾਲ ਬਰਾੜ ਦਾ ਇਹ ਬਾਗ, ਤੇ ਤੁਹਾਨੂੰ ਵੀ ਦਿਖਾਉਣੇ ਆ। ਰੰਗ ਕਰੀ ਜਾਂਦੇ ਆ ਇੱਥੇ ਮੈਨੂੰ ਲੱਗਦਾ ਜਾਲੀਆਂ ਜੂਲੀਆਂ ਨੂੰ। ਤੇ ਆਹ ਲਾਤੀ ਆਪਣੀ ਪਜੈਰੋ। ਆਹ ਨਿੰਬੂ ਤਾਂ ਹਰੇਕ ਬਾਈ ਨੇ ਲਾ ਰੱਖਿਆ ਆਪਦੇ ਘਰੇ ਹਨਾ। ਆਹ ਕੀ ਕੁਝ ਹੋਏ, ਆਹ ਦੇਖੋ, ਦਿਖਾਉਣੇ ਆ ਬਈ ਤੁਹਾਨੂੰ ਇੱਧਰ। ਆਹ ਵਾਲਾ ਆਹ ਕੀ ਕੁਝ ਆ, ਬੱਗੂ ਗੋਸ਼ਾ ਜਿਹਾ ਹੈ। ਆਹ ਨਿੰਬੂ ਵਰਾਇਟੀਆਂ ਬਹੁਤ ਆ। ਉਧਰ ਅੰਗੂਰਾਂ ਦੀ ਵੇਲ ਆ, ਆੜੂ ਆ ਮੈਨੂੰ ਲੱਗਦਾ, ਆੜੂ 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 ਨੇ ਐਤਕੀ ਬਹੁਤ ਫਲ ਚੱਕਿਆ ਬਈ। ਦੇਖੋ ਬੜੇ ਬਾਈ ਨੇ ਰੰਗ ਲਾਏ ਆ ਯਾਰ, ਕਿਆ ਬਾਤ ਹੈ। ਵੀਡੀਓ ਵੀ ਆਪਣੇ ਪੇਜ ਤੇ ਪਈ ਹੈ, ਚੈਨਲ ਤੇ ਪੂਰੀ ਵੀਡੀਓ ਪਈ ਹੈ ਹਰਪਾਲ ਬਰਾੜ ਵਾਲੀ।
ਕੀ ਹਾਲ ਆ ਭਰਾ?
ਠੀਕ ਆ ਬਾਈ। ਅਮਰੂਦਾਂ ਦਾ ਆ ਇੱਧਰ ਪੈਂਟਰ ਸਾਹਿਬ। ਕਿਵੇਂ ਪੈਂਟਰ ਸਾਹਿਬ?
ਠੀਕ ਹੈ ਬਾਈ ਜੀ।
ਠੀਕ ਹੈ।
ਹਾਂਜੀ।
ਮੈਂ ਕਿਹਾ ਬਾਗ ਵਿਖਾ ਦਈਏ।
ਬਹੁਤ ਵਧੀਆ ਗੱਲ ਹੈ।
ਪਹਿਲਾਂ ਮੈਂ ਪਾਈ ਹੈ ਚੈਨਲ ਤੇ ਮੇਰੇ ਤੇ ਪਈ ਹੈ ਇਹ ਹਰਪਾਲ ਨਾਲ ਇੰਟਰਵਿਊ, ਉਹਦਾ ਫਲ ਬਹੁਤ ਲੱਗੇ ਸੀ ਇਹਨੂੰ। ਆੜੂ ਜਿਹੇ ਬੜੇ ਲੱਗੇ ਆ ਬਾਈ ਐਤਕੀ ਹਨਾ। ਆੜੂ ਹਰੇਕ ਵੀ ਯਾਰ ਬੂਟੇ 'ਚ ਬੜੇ ਚੱਲੇ ਆ ਭੈਣ। ਭਰਿਆ ਪਿਆ ਛੋਟਾ ਜਿਹਾ ਬੂਟਾ ਬਈ ਆੜੂਆਂ ਦਾ। ਆੜੂਆਂ ਵਾਲਾ ਸੰਤਰਿਆ ਵੀ ਆੜੂ ਦਾ ਹੀ ਲੱਗਦਾ। ਮੈਨੂੰ ਲੱਗਦਾ ਬਦਾਮਾਂ ਦਾ ਕਹਿ ਕੇ ਆੜੂਆਂ ਦੇ ਦਿੱਤੇ ਲੱਗਦੇ ਆ ਇਹ। ਆਹੋ, ਇਹ ਤਾਂ ਸਪਰੇਅ ਹੋ ਗਈ ਸੀ। ਇਹ ਤੇ ਬੇਰੀ ਜੀ ਸੀ। ਠੀਕ ਹੈ। ਸਾਰੀ ਵੀਡੀਓ ਬਈ ਇਹ ਇੱਥੇ ਲੈ ਜਾਂਦੇ ਆ ਬਾਹਰ ਦੀ। ਪੇਜ ਤੇ ਪਈ ਆ ਆਪਣੇ ਤੇ, ਵੇਖ ਸਕਦੇ ਹੋ ਬਈ ਤੁਸੀਂ। ਕੀ ਹਾਲ ਆ ਬਈ? ਬੇਰੀ ਦਿਖਾਉਣੇ ਆ ਤੁਹਾਨੂੰ। ਬੇਰ ਬਹੁਤ ਲੱਗੇ ਸੀ ਇਹਨੂੰ ਯਾਰ, ਲੈ ਜਾਂਦੇ ਤੋੜ ਤੋੜ ਕੇ। ਉਹਨੂੰ ਵੀ ਯਾਰ ਥੋੜੇ ਥੋੜੇ ਥਾਂ 'ਚ ਨਾ ਲਾਉਣੇ ਚਾਹੀਦੇ ਆ ਬੂਟੇ ਕਿ ਸਦਾਬਹਾਰ ਜਿਹੜੇ, ਮਤਲਬ ਰੱਖ ਲਓ ਕਿ ਇੱਕ ਬੂਟਾ ਫਲ ਦੇਣਾ ਬੰਦ ਕਰੇ, ਦੂਜਾ ਲਾ ਦਿਓ, ਜਦੋਂ ਦੂਜੇ ਦੀ ਵਾਰੀ ਬੰਦ ਹੋਵੇ ਫਿਰ ਤੀਜਾ ਆ ਜਾਏ ਨਾ। ਜਾਂ ਮੰਨ ਕੇ ਚੱਲੋ ਕਿ ਦੋ ਹੀ ਆ ਜਾਣ, ਜਿਵੇਂ ਆਪਣੀਆਂ ਫਸਲਾਂ ਹੁੰਦੀਆਂ, ਜਿਵੇਂ ਝੋਨੇ ਤੋਂ ਬਾਅਦ ਕਣਕ ਆ ਜਾਂਦੀ, ਇਸੇ ਤਰ੍ਹਾਂ ਜਿਵੇਂ ਇੱਕ ਬੂਟਾ ਫਲ ਦੇਣਾ ਬੰਦ ਕਰੇ, ਦੂਜਾ ਆਪਾਂ ਫਲ ਜਿਹੜਾ ਆਪਾਂ ਖਾ ਸਕੀਏ ਘਰੇ, ਆਪਾਂ ਲਾਉਣੇ ਚਾਹੀਦੇ ਆ। ਮੈਂ ਤਾਂ ਆਪ ਬਈ ਲਾਏ ਆ ਬੂਟੇ, ਐਵੇਂ ਕਹਿ ਦਈਏ। ਠੀਕ ਹੈ ਜੀ, ਸਾਰੇ ਵੀਰਾਂ ਨੂੰ ਆਪਣੇ ਘਰਾਂ ਦੇ ਵਿੱਚ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ। ਸਾਈਕਲ ਚਲਾਵਾਂਗੇ 2-3 ਕਿਲੋਮੀਟਰ ਸ਼ਾਮ ਨੂੰ, ਫਿਰ ਸ਼ਾਮ ਨੂੰ ਸੈਰ ਦੇ ਉੱਪਰ ਜਾਵਾਂਗੇ ਜੀ। ਲੈ ਵੀ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਆਂ ਤੇ ਸ਼ਾਮ ਦੀ ਸੈਰ ਦੇ ਨਾਲ। ਵੀਡੀਓ ਵਧੀਆ ਲੱਗੀ, ਦੇਸੀ ਵਲੌਗ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ।